ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦਾਸਪੁਰ ਜ਼ਿਲ੍ਹੇ ਦੀ ਇੱਕ ਤੁਹਾਨੂੰ ਅੱਜ ਮੈਂ ਘਟਨਾ ਸੁਣਾਉਣੀ ਹੈ। ਪਿੰਡ ਖੋਜੇਵਾਲ, ਅਚਲ ਸਾਹਿਬ ਦੇ ਕੋਲ ਜਿਹੜਾ ਗੁਰਦੁਆਰਾ ਹੈਗਾ ਅਚਲ ਸਾਹਿਬ, ਉਹਦੇ ਕੋਲ ਇਹ ਪਿੰਡ ਹੈ। ਤੇ ਇਹ ਜਿਹੜੀ ਘਟਨਾ ਹੈਗੀ ਹੈ 3 ਮਈ 1984 ਦੀ ਹੈ। ਹਿੰਦੂ ਪਰਿਵਾਰ ਦੇ ਇਹਨਾਂ ਨੇ ਤਿੰਨ ਮੈਂਬਰ ਮਾਰੇ ਨੇ। ਜਿਹੜਾ ਮਾਰਨ ਵਾਲਾ ਅੱਤਵਾਦੀ ਹੈ ਉਹ ਹੈਗਾ ਤਰਸੇਮ ਸਿੰਘ ਕੋਹਾੜਕਾ। ਕੋਹਾੜਕਾ ਪਿੰਡ ਹੈ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ। ਇਹ ਜਿਹੜੀ ਘਟਨਾ ਹੈਗੀ ਆ, ਜਿਹੜਾ ਪਰਿਵਾਰ ਬਾਕੀ ਬਚਿਆ ਹੋਇਆ ਹੈ ਉਹ ਇਸ ਵਕਤ ਸ਼ਾਹਬਾਦ ਮਰਕੰਡੇ ਰਹਿੰਦਾ ਹੈ। ਜਿਹੜੀਆਂ ਟਾਈਲਾਂ ਹੁੰਦੀਆਂ ਨੇ ਘਰਾਂ ਵਿੱਚ ਲਾਉਣ ਵਾਲੀਆਂ ਫਰਸ਼ ਤੇ, ਉਹਨਾਂ ਟਾਈਲਾਂ ਦਾ ਇਹ ਪਰਿਵਾਰ ਕੰਮ ਕਰਦਾ ਹੈ, ਜਿਹੜਾ ਬਾਕੀ ਪਰਿਵਾਰ ਬਚਿਆ। ਜਿਹੜੇ ਇਹਨਾਂ ਦੇ ਮੈਂਬਰ ਮਾਰੇ ਨੇ ਉਹ ਇੱਕ ਹੈਗਾ ਤੀਰਥ ਰਾਮ, ਇਹਦੀ ਉਮਰ ਹੈਗੀ ਹੈ 72 ਸਾਲ, ਇਹਦੇ ਦੋ ਬੇਟੇ ਨੇ। ਇਹ ਖੇਤ ਵਿੱਚ ਕਣਕ ਕੁਤਰਦੇ ਸੀ, ਜਦੋਂ ਪਹਿਲਾਂ ਹੜੰਬਿਆਂ ਦੇ ਨਾਲ, ਮਸ਼ੀਨਾਂ ਨਾਲ ਕਣਕ ਕੁਤਰਦੇ ਹੁੰਦੇ ਸੀ ਵੱਢ ਕੇ, ਥੋੜ੍ਹੀ ਬਹੁਤੀ ਇਹ ਖੇਤੀ ਕਰਦੇ ਸੀ। ਤੇ ਇੱਕ ਇਹਨਾਂ ਦੇ ਨਾਲ ਭਈਆ ਸੀ। ਜਦੋਂ ਇਹਨਾਂ ਖਾੜਕੂਆਂ ਨੇ, ਇਹਨਾਂ ਦਾ ਪਿਓ ਜਿਹੜਾ ਹੈ ਤੀਰਥ ਰਾਮ ਰੋਟੀ ਲੈ ਕੇ ਗਿਆ ਸੀ ਖੇਤ ਕੰਮ ਕਰਨ ਵਾਲੇ ਬੰਦਿਆਂ ਦੀ, ਤੇ ਉੱਥੇ ਇਹਨਾਂ ਨੇ ਗੋਲੀਆਂ ਮਾਰੀਆਂ। ਤੇ ਜਿਹੜਾ ਭਈਆ ਸੀ ਉਹ ਭਰੀਆਂ ਦੇ ਵਿੱਚ ਲੁਕ ਗਿਆ, ਤੇ ਬਾਅਦ ਵਿੱਚ ਇਹਨਾਂ ਨੇ ਉਹ ਭਈਆ ਵੀ ਕੱਢ ਕੇ, ਭਈਆ ਜਿਹੜਾ ਸੀ ਭਰੀਆਂ ਦੇ ਵਿੱਚ ਲੁਕਿਆ ਹੋਇਆ, ਉਹ ਵੀ ਮਾਰ ਦਿੱਤਾ। ਹੁਣ ਜਿਹੜੀ ਮੈਂ ਤੁਹਾਨੂੰ ਹੱਡ ਬੀਤੀ ਕਹਾਣੀ ਸੁਣਾਈ ਹੈ, ਇਹ ਜ਼ਿਲ੍ਹਾ ਗੁਰਦਾਸਪੁਰ ਪਿੰਡ ਖੋਜੇਵਾਲ ਦੀ ਹੈ। ਤੁਸੀਂ ਉੱਥੇ ਜਾ ਕੇ ਪਤਾ ਕਰ ਸਕਦੇ ਹੋ ਵੀ ਇਹ ਕਹਾਣੀ ਸੱਚੀ ਹੈ ਜਾਂ ਝੂਠੀ ਹੈ, ਉਹ ਪਿੰਡ ਤੁਹਾਨੂੰ ਦੱਸ ਦੇਵੇਗਾ। 3 ਮਈ 1984 ਦੀ ਇਹ ਗੱਲ ਹੈ। ਜਿਹੜੇ ਬੰਦੇ ਅੱਜ ਵੀ ਆਪਣੀਆਂ ਗਲਤੀਆਂ ਨੂੰ, ਆਪਣੀਆਂ ਕਮਜ਼ੋਰੀਆਂ ਨੂੰ, ਆਪਣੀ ਗੁੰਡਾਗਰਦੀ ਨੂੰ ਛੁਪਾਉਣ ਵਾਸਤੇ ਝੂਠ ਬੋਲਦੇ ਨੇ, ਮੈਂ ਇੱਕ ਬੇਨਤੀ ਕਰਦਾ ਹੁੰਦਾ ਅਕਸਰ ਕਿ ਇੱਕ ਝੂਠ ਨੂੰ ਛੁਪਾਉਣ ਵਾਸਤੇ ਤੁਹਾਨੂੰ 1000 ਝੂਠ ਹੋਰ ਬੋਲਣਾ ਪੈਂਦਾ ਹੈ। ਮੇਰਾ ਮਕਸਦ ਇੱਕੋ ਹੀ ਹੈ ਵੀ ਜਿਹੜਾ ਹੁਣ ਦਾ ਮਾਹੌਲ ਹੈ ਪੰਜਾਬ ਦਾ, ਤੇ ਉਸ ਮਾਹੌਲ ਨੂੰ ਦੇਖਦੇ ਹੋਏ ਅੱਜ ਵੀ ਇਹ ਲੋਕ ਗੁੰਡਾਗਰਦੀ ਕਰਨੋਂ ਨਹੀਂ ਹਟਦੇ। ਜਦੋਂ ਅਸੀਂ ਖੱਤਰੀ, ਬ੍ਰਾਹਮਣ, ਸ਼ੂਦ, ਵੈਸ, ਉਪਦੇਸ਼ ਚੌ ਵਰਨਾਂ ਕੋ ਸਾਂਝਾ ਗੱਲ ਕਰਦੇ ਹਾਂ, ਉਦੋਂ ਸਾਨੂੰ ਕਿਤੇ ਇਹ ਸੱਚਾਈ ਜਿਹੜੀ ਹੈ ਨਜ਼ਰ ਨਹੀਂ ਆਉਂਦੀ। ਸਾਨੂੰ ਇਦਾਂ ਲੱਗਦਾ ਕਿ ਅਸੀਂ ਪ੍ਰਚਾਰ ਤਾਂ ਕਰ ਰਹੇ ਹਾਂ, ਪਰ ਉਹਨੂੰ ਮੰਨਣ ਨੂੰ ਤਿਆਰ ਨਹੀਂ। ਇਹ ਹਿੰਦੂ ਪਰਿਵਾਰ ਦੀ ਜਿਹੜੀ ਮੈਂ ਤੁਹਾਨੂੰ ਕਹਾਣੀ ਸੁਣਾਈ ਹੈ, ਮੈਂ ਬਹੁਤ ਵਾਰੀ ਆਪਣੇ ਬਾਰੇ ਜ਼ਿਕਰ ਕੀਤਾ ਹੈ ਕਿ ਸਿੱਖ ਹੋਣ ਦੇ ਨਾਂ ਤੇ ਮੇਰਾ ਇੱਕ ਫਰਜ਼ ਹੈ, ਜਿਹੜੀ ਸੱਚਾਈ ਹੈ ਉਹਨੂੰ ਲੋਕਾਂ ਸਾਹਮਣੇ ਲਿਆਂਦਾ ਜਾਵੇ। ਸਾਡੀ ਕੌਮ ਤੇ ਇਹ ਕਲੰਕ ਕਿਉਂ ਲੱਗਿਆ ਕਿ ਸਿੱਖ ਕੌਮ ਮਾਰ ਧਾੜ ਵਾਲੀ ਕੌਮ ਹੈ? ਜਾਂ ਤਾਂ ਸਾਨੂੰ ਇਹ ਮੰਨਣਾ ਪੈਣਾ ਕਿ ਸਾਡੀ ਕੌਮ ਦੇ ਵਿੱਚ ਕੁਝ ਉਹ ਲੋਕ ਨੇ ਜਿਹੜੇ ਲੋਕ ਸਿਧਾਂਤਾਂ ਤੋਂ ਕੋਰੇ ਨੇ, ਜਿਨ੍ਹਾਂ ਨੂੰ ਇਤਿਹਾਸ ਬਾਰੇ, ਬਾਬੇ ਨਾਨਕ ਦੇ ਫਲਸਫੇ ਬਾਰੇ ਪਤਾ ਨਹੀਂ, ਬਿਲਕੁਲ ਅਣਜਾਣ ਲੋਕ ਨੇ, ਜਿਹੜੇ ਲੋਕ ਕੇਵਲ ਸ਼ਸਤਰਧਾਰੀ ਹੋ ਕੇ ਇਹ ਚਾਹੁੰਦੇ ਨੇ ਕਿ ਅਸੀਂ ਸਿੱਖ ਰਾਜ ਕਾਇਮ ਕਰਨਾ ਹੈ, ਜਿੰਨੀ ਮਰਜ਼ੀ ਗੁੰਡਾਗਰਦੀ ਹੋਵੇ, ਜਿਹੜਾ ਮਰਜ਼ੀ ਸਾਨੂੰ ਮਾਰਨਾ ਪਵੇ, ਜਿੰਨਾ ਮਰਜ਼ੀ ਸਾਨੂੰ ਧੱਕਾ ਕਰਨਾ ਪਵੇ, ਉਹ ਸਭ ਕੁਝ ਸਾਡੇ ਲਈ ਪ੍ਰਵਾਨ ਹੈ। ਜੇ ਤੁਸੀਂ ਮੁਸਲਮਾਨਾਂ ਦੇ ਪ੍ਰਤੀ ਜਹਾਦ ਦੀ ਗੱਲ ਕਰਦੇ ਹੋ, ਜਿਹੜੀਆਂ ਉਹਨਾਂ ਨੇ ਗੱਪਾਂ ਮਾਰੀਆਂ ਕਿ ਮਰਨ ਤੋਂ ਬਾਅਦ ਤੁਹਾਨੂੰ ਹੂਰਾਂ ਮਿਲਣਗੀਆਂ, ਤੁਹਾਨੂੰ ਰਾਜ ਭਾਗ ਮਿਲੂ, ਅੰਗੂਰ, ਸ਼ਰਾਬਾਂ, ਇਹ ਸਭ ਕੁਝ ਜਿਹੜਾ ਮੁਸਲਿਮ ਧਰਮ ਦੇ ਵਿੱਚ ਪ੍ਰਚਾਰਿਆ ਗਿਆ, ਉੱਦਾਂ ਹੀ ਕਿਤੇ ਸਾਡੇ ਜ਼ਿਹਨ ਦੇ ਵਿੱਚ ਵੀ ਇਹ ਕੂੜ ਕਬਾੜ ਭਰਿਆ ਗਿਆ। ਹੁਣ ਜਿਹੜੀ ਇਹ ਮੈਂ ਤੁਹਾਨੂੰ ਕਹਾਣੀ ਸੁਣਾਈ ਹੈ, ਹਿੰਦੂ ਪਰਿਵਾਰ ਦੀ ਹੈ। ਇਹ ਪਰਿਵਾਰ ਸ਼ਾਹਬਾਦ ਮਰਕੰਡੇ ਰਹਿੰਦਾ ਹੈ ਤੇ ਉੱਥੇ ਮੈਂ ਪਹਿਲਾਂ ਵੀ ਦੱਸਿਆ ਕਿ ਟਾਈਲਾਂ ਦਾ ਜਿਹੜਾ ਕੰਮ ਹੁੰਦਾ ਕਾਰੋਬਾਰ, ਉਹ ਕਰਦਾ। ਹੁਣ ਤੁਸੀਂ ਮੈਨੂੰ ਦੱਸੋ ਵੀ ਜਿਹੜਾ ਇਹ ਪਰਿਵਾਰ ਮਾਰਿਆ, ਇਹਦਾ ਕਸੂਰ ਕੀ ਹੈ? ਜਿਹੜੇ ਬੰਦੇ ਅੱਜ ਕਹਿੰਦੇ ਨੇ ਕਿ ਇਹ ਘਟਨਾਵਾਂ ਖਾੜਕੂਵਾਦ ਵੇਲੇ ਨਹੀਂ ਹੋਈਆਂ, ਨਹੀਂ ਵਾਪਰੀਆਂ, ਫਿਰ ਆਹ ਜਿਹੜਾ ਪਰਿਵਾਰ ਮਾਰਿਆ ਇਹਨਾਂ ਨੇ, ਜਿਹਦੀ ਮੈਂ ਕਹਾਣੀ ਸੁਣਾਈ ਹੈ, ਇਹ ਤਾਂ ਪੰਜਾਬ ਦੇ ਵਿੱਚ ਪਿੰਡ ਹੈ ਗੁਰਦਾਸਪੁਰ ਦੇ ਵਿੱਚ, ਜਾ ਕੇ ਪਤਾ ਕਰੋ ਵੀ ਇਹ ਝੂਠ ਹੈ ਕਿ ਸੱਚ ਹੈ। ਕੇਵਲ ਬੂਟਾ ਸਿੰਘ ਨੂੰ ਗਾਲਾਂ ਕੱਢ ਕੇ ਨਹੀਂ ਕੁਝ ਬਣਨਾ। ਜਿਹੜੀ ਬੂਟਾ ਸਿੰਘ ਸੱਚਾਈ ਦੱਸ ਰਿਹਾ ਵੀ ਅਸੀਂ ਇਹ ਕਰਤੂਤਾਂ ਕੀਤੀਆਂ ਨੇ, ਸਾਡੀ ਕੌਮ ਦੇ ਬਣੇ ਠੇਕੇਦਾਰ ਖਾੜਕੂਆਂ ਨੇ, ਅੱਤਵਾਦੀਆਂ ਨੇ ਇਹ ਕਰਤੂਤਾਂ ਕੀਤੀਆਂ ਨੇ, ਇਸੇ ਕਰਕੇ ਸਾਡੀ ਕੌਮ ਦੇ ਮੱਥੇ ਤੇ ਕਲੰਕ ਲੱਗਿਆ। ਇੱਕ ਬੇਨਤੀ ਕਰਾਂ, ਜਿਹੜੀ ਕਲਕੱਤੇ ਦੇ ਵਿੱਚ ਘਟਨਾ ਵਾਪਰੀ ਹੈ ਨਾ, ਉਹ ਡਾਕਟਰ ਕੁੜੀ ਦਾ ਬਲਾਤਕਾਰ ਕੀਤਾ ਗਿਆ, ਮਰਡਰ ਕੀਤਾ ਗਿਆ ਉਹਦਾ, ਤੇ ਉਹਦੀ ਮਾਂ ਨੇ ਇੱਕ ਬਿਆਨ ਦਿੱਤਾ ਸੀ, ਸਟੇਟਮੈਂਟ ਦਿੱਤੀ ਸੀ। ਉਹ ਕਹਿੰਦੀ, ਜੇ ਕਿਤੇ ਮੇਰੀ ਬੇਟੀ ਦੇ ਨੇੜੇ ਤੇੜੇ ਕੋਈ ਸਿੱਖ ਹੁੰਦਾ ਤਾਂ ਮੇਰੀ ਬੇਟੀ ਨਾਲ ਇਹ ਘਟਨਾ ਨਹੀਂ ਵਾਪਰਨੀ ਸੀ, ਮੇਰੀ ਬੇਟੀ ਨੂੰ ਸ਼ਾਇਦ ਕੋਈ ਸਿੱਖ ਹੁੰਦਾ ਬਚਾ ਲੈਂਦਾ। ਉਹਨੇ ਬਹੁਤ ਵੱਡੀ ਗੱਲ ਕਹੀ ਹੈ। ਭਾਵੇਂ ਗੱਲ ਮੀਡੀਆ ਵਿੱਚ ਪ੍ਰਚਾਰੀ ਗਈ, ਇਹਦਾ ਕੋਈ ਮੇਰੇ ਕੋਲ ਤੱਥ ਸਬੂਤ ਨਹੀਂ, ਪਰ ਜੇ ਉਹਨੇ ਇਹ ਗੱਲ ਕਹੀ ਆ ਤਾਂ ਸਾਡੇ ਸਿੱਖ ਕੌਮ ਤੇ ਮਾਣ ਕਰਕੇ ਗੱਲ ਕਹੀ ਹੈ। ਪਰ ਜਦੋਂ ਅਸੀਂ ਆਪਣੇ ਸਿੱਖਾਂ ਦੀ ਇਹ ਗੱਲ ਕਰਦੇ ਹਾਂ ਕਿ ਜਿਨ੍ਹਾਂ ਤੇ ਗੈਰਾਂ ਨੂੰ ਵੀ ਮਾਣ ਸੀ ਕਿ ਸਾਡੀ ਬੱਚੀ ਦੀ ਇੱਜ਼ਤ ਬਚ ਸਕਦੀ ਸੀ, ਸਾਡੀਆਂ ਬੱਚੀਆਂ ਦੀ ਇੱਜ਼ਤ ਬਚਾਉਣ ਵਾਲੇ ਸਿੱਖ ਕੌਮ ਦੇ ਰਾਖੇ ਬੈਠੇ ਨੇ, ਜੇ ਉਹੀ ਇੱਜ਼ਤਾਂ ਲੁੱਟਦੇ ਹੋਣ, ਉਹੀ ਨਜਾਇਜ਼ ਕਿਸੇ ਨੂੰ ਮਾਰਦੇ ਹੋਣ, ਕਤਲ ਕਰਦੇ ਹੋਣ, ਫਿਰ ਇਹ ਗੁੰਡਾਗਰਦੀ ਗਿਣੀ ਜਾਊ। ਫਿਰ ਇਹ ਮੰਨਿਆ ਜਾਊ ਕਿ ਅਸੀਂ ਪ੍ਰਚਾਰਿਆ ਜ਼ਰੂਰ ਹੈ, ਖੱਤਰੀ ਬ੍ਰਾਹਮਣ ਸ਼ੂਦ ਵੈਸ ਉਪਦੇਸ਼ ਚੌਂ ਵਰਨਾ ਕੋ ਸਾਂਝਾ, ਪਰ ਅਸੀਂ ਮੰਨਿਆ ਨਹੀਂ। ਇਹ ਸਾਡੇ ਮੱਥੇ ਤੇ ਕਲੰਕ ਹੈ। ਜਿਹੜੀ ਮੈਂ ਕਹਾਣੀ ਸੁਣਾਈ ਹੈ, ਮੈਂ ਬਹੁਤ ਵਾਰੀ ਕਹਿ ਦਿੱਤਾ, ਤੁਸੀਂ ਗੁਰਦਾਸਪੁਰ ਜ਼ਿਲ੍ਹੇ ਵਿੱਚ ਜਾ ਕੇ ਪਿੰਡ ਖੋਜੇਵਾਲ, ਅਚਲ ਸਾਹਿਬ ਗੁਰਦੁਆਰੇ ਦੇ ਕੋਲੇ ਪਿੰਡ ਹੈ, ਉੱਥੇ ਜਾ ਕੇ ਤੁਸੀਂ ਪਤਾ ਕਰ ਲਿਓ ਵੀ ਸੱਚ ਕੀ ਹੈ ਤੇ ਝੂਠ ਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।